ਅੱਜ ਅਸੀਂ ਜੋ ਸਮੁੱਚੇ ਹਲਕਾ ਫਤਿਹਗੜ ਸਾਹਿਬ ਦੇ ਔਰ ਨਾਲ ਲੱਗਦੇ ਇਲਾਕੇ ਤੋਂ ਸਾਰੇ ਇੱਥੇ ਸਮੁੱਚੇ ਇਲਾਕੇ ਦੇ ਨਿਵਾਸੀ ਸਾਰੇ ਇਕੱਤਰ ਹੋਏ ਆਂ ਔਰ ਸਾਡਾ ਖਾਸ ਮਕਸਦ ਅੱਜ ਦਾ ਇਕੱਤਰ ਹੋਣ ਦਾ ਇਹ ਵੀ ਜੋ ਪਿਛਲੇ ਸਮੇਂ ਪੰਜਾਬ ਦੇ ਵਿੱਚ ਬਰਸਾਤਾਂ ਦੇ ਜਿਹਨਾਂ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਔਰ ਖਾਸ ਤੌਰ ਤੇ ਫਤਿਹਗੜ ਦੇ ਵਿੱਚ ਇੰਨਾ ਜ਼ਿਆਦਾ ਹੜ੍ਹਾਂ ਨੇ ਮਾਰ ਮਾਰੀ ਜਿਦੇ ਨਾਲ ਜਿੱਥੇ ਘਰਾਂ ਦੇ ਵਿੱਚ ਲੋਕਾਂ ਦੇ ਪਾਣੀ ਵੜਿਆ ਲੋਕਾਂ ਦੇ ਘਰਾਂ ਦਾ ਨੁਕਸਾਨ ਲੋਕਾਂ ਦੇ ਫਰਨੀਚਰ ਤੱਕ ਦਾ ਹਰ ਚੀਜ਼ ਦਾ ਨੁਕਸਾਨ ਉਸ ਵਾਰ ਦੁਕਾਨਦਾਰਾਂ ਦਾ ਨੁਕਸਾਨ ਔਰ ਇੱਥੇ ਦੋ ਵੱਡੀਆਂ ਸਾਡੀਆਂ ਸੰਸਥਾਵਾਂ ਨੇ ਐਜੂਕੇਸ਼ਨ ਦੀਆਂ ਚਾਹੇ ਬੰਦਾਬਾਦਰ ਇੰਜੀਨੀਅਰਿੰਗ ਕਾਲਜ ਆ ਚਾਹੇ ਬੰਦਾਬਾਦਰ ਪੋਲੀਟੈਕਨਿਕ ਕਾਲਜ ਆ ਗੁਰੂਗ੍ਰਾਮ ਸਾਹਿਬ ਵਰਲਡ ਯੂਨੀਵਰਸਿਟੀ ਹੈ ਉਹਨਾਂ ਦੇ ਵਿੱਚ ਵੀ ਕਰੋੜਾਂ ਰੁਪਏ ਦਾ ਨੁਕਸਾਨ ਔਰ ਇਸੇ ਤਰੀਕੇ ਨਾਲ ਜਿਹੜੀਆਂ ਸੜਕਾਂ ਨੇ ਲਾਤੀਆਂ ਉਹ ਸੜਕਾਂ ਬੜੇ ਵੱਡੇ ਪੱਧਰ ਤੇ ਟੁੱਟੀਆਂ ਉਹਨਾਂ ਸੜਕਾਂ ਦੇ ਵਿੱਚ ਪੱਟ ਲਾਏ ਗਏ ਔਰ ਅੱਜ 1 ਸਾਲ ਦਾ ਸਮਾਂ ਬੀਤ ਗਿਆ ਅਸੀਂ ਉਸ ਸਮੇਂ ਜਿਹੜੀ ਹੈ ਸਾਰੀ ਜਾਣਕਾਰੀ ਉਸ ਸਮੇਂ ਦੇ ਪ੍ਰਸ਼ਾਸਨ ਖਾਸ ਤੌਰ ਤੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਲਿਖਤੀ ਤੌਰ ਤੇ ਔਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਲਿਖਤੀ ਤੌਰ ਦੇਤੇ ਸਾਰੀਆਂ ਜਿਹੜੀਆਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀਆਂ ਖਾਸ ਤੌਰ ਤੇ ਸ਼ਹਿਰ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸਥਿਤੀ ਦੇ ਬਾਰੇ ਜਾਣੂ ਕਰਵਾਇਆ ਕਿ ਇੱਥੇ ਜਿਹੜੀ ਹੜਾ ਦੀ ਸਥਿਤੀ ਆ ਇਹਨਾਂ ਕਾਰਨਾ ਕਰਕੇ ਜਿਹੜੀ ਹੜਾਂ ਦੀ ਸਥਿਤੀ ਬਣਦੀ ਹੈ ਵੀ ਆਹ ਜਿਹੜੇ ਸਾਡੇ ਡਰੇਨਸ ਨੇ ਇਹ ਡਰੇਨ ਨੂੰ ਚੌੜਾ ਕਰਨ ਦੀ ਜਾਂ ਪੋੜੀਆਂ ਵੱਡੇ ਕਰਨ ਦੀ ਜਾਂ ਪੋੜੀਆਂ ਲਾਉਣ ਦੀ ਇਹ ਸਾਰੀ ਸਥਿਤੀ ਬਾਰੇ ਅਸੀਂ ਜਾਣੂ ਕਰਵਾਇਆ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਮੀਟਿੰਗ ਰੱਖੀ ਮੀਟਿੰਗ ਦੇ ਵਿੱਚ ਸਾਡੀ ਮੇਰੀ ਜਿਹੜੀ ਉੱਥੇ ਮੈਂ ਆਪਣੇ ਸੁਝਾਰ ਦਿੱਤੇ ਔਰ ਅੱਜ 1 ਸਾਲ ਦਾ ਸਮਾਂ ਬੀਤਣ ਤੋਂ ਬਾਅਦ ਸਤੀਦੀ ਜੀਉ ਦੀ ਤੂੰ ਆ ਇੱਕ ਵੀ ਕੋਲੀ ਨਹੀਂ ਲਾਈ ਗਈ ਇੱਕ ਵੀ ਕੋਈ ਡਰੇਨ ਜਿਹੜੀ ਇੱਥੇ ਇਲਾਕੇ ਦੇ ਵਿੱਚ ਜਿਹਦੇ ਪਾਣੀ ਜਿਹਦੇ ਵਿੱਚ ਨਿਕਲ ਸਕਦਾ ਉਹ ਡਰੇਨਾਂ ਕੋਈ ਚੌੜੀ ਨਹੀਂ ਕੀਤੀਆਂ ਦੀਆਂ ਬਰਸਾਤ ਦੇ ਦਿਨ ਦੁਬਾਰਾ ਸਾਲਵਾਰ ਦੁਬਾਰਾ ਆ ਗਏ ਔਰ ਅੱਜ ਸਮੁੱਚੇ ਸਾਡੇ ਫਤਿਹਗੜ੍ਹ ਸਾਹਿਬ ਦੇ ਨਿਵਾਸੀਆਂ ਨੂੰ ਬੜੀ ਵੱਡੀ ਚਿੰਤਾ ਹੈ ਕਿ ਜਦੋਂ ਪਿਛਲੇ ਸਾਲ 6 6 7 7 ਫੁੱਟ ਕਲੋਨੀਆਂ ਦੇ ਵਿੱਚ ਪਾਣੀ ਭਰਿਆ ਸੜਕਾਂ ਦੇ ਵਿੱਚ ਪਾਣੀ ਚੜਿਆ ਸੜਕਾਂ ਟੁੱਟੀਆਂ ਲੋਕਾਂ ਦੇ ਘਰਾਂ 'ਚ ਪਾਣੀ ਭਰਿਆ ਦੁਕਾਨਾਂ 'ਚ ਲੋਕਾਂ ਦੇ ਵਹੀਕਲ ਤੱਕ ਜਿਹੜੇ ਖਰਾਬ ਹੋਏ ਪਾਣੀ ਦੇ ਕਾਰਨ ਅੱਜ 1 ਸਾਲ ਤੋਂ ਬਾਅਦ ਵੀ ਕੋਈ ਜਿਹੜਾ ਪ੍ਰਸ਼ਾਸਨ ਹੈ ਉਹਦੇ ਕੰਨ ਤੇ ਜੂ ਨਹੀਂ ਸਰਕੀ ਸੋ ਅਸੀਂ ਅੱਜ ਜਿਹੜਾ ਸਾਡਾ ਸਿੱਧੇ ਤੌਰ ਤੇ ਲੋਕਾਂ ਦੀ ਮੰਗ ਹੈ ਵੀ ਜੇ ਕੱਲ ਨੂੰ ਖੁਦ انا ਖਾਸਤਾ ਹੜ੍ਹ ਹੜ੍ਹਾਂ ਦੀ ਸਥਿਤੀ ਦੁਬਾਰਾ ਬਣਦੀ ਹੈ ਤਾਂ ਉਹਦੇ ਲਈ ਸਿੱਧੇ ਤੌਰ ਤੇ ਪੰਜਾਬ ਸਰਕਾਰ ਔਰ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਹੈ ਉਹ ਜ਼ਿੰਮੇਵਾਰ ਹੋਏਗਾ ਕਿਉਂਕਿ ਅੱਜ ਅਸੀਂ ਜੋ ਦੇਖ ਰਹੇ ਹਾਂ ਜੇ ਹੜ੍ਹਾਂ ਦੀ ਸਥਿਤੀ ਦੁਬਾਰਾ ਬਣਦੀ ਹੈ ਜਿਹੜੇ ਲੋਕ ਪਿਛਲੇ ਸਮੇਂ ਫੋਟੋਆਂ ਖਿਚਾ ਕੇ ਚਾਕੇ ਗਏ ਜਿਹੜੇ ਲੋਕ ਸੱਤਾ ਦੇ ਵਿੱਚ ਨੇ ਜਿਨ੍ਹਾਂ ਨੇ ਇਹ ਵਾਅਦੇ ਕੀਤੇ ਲੋਕਾਂ ਨਾਲ ਵੀ ਅਸੀਂ ਇਸ ਸਥਿਤੀ ਨੂੰ ਠੀਕ ਕਰਾਵਾਂਗੇ ਔਰ ਜਿਹਨਾਂ ਲੋਕਾਂ ਨੂੰ ਇਹ ਵਾਅਦਾ ਕੀਤਾ ਵੀ ਤੁਹਾਨੂੰ ਮੁਆਵਜ਼ਾ ਦਿੱਤਾ ਜਾਊਗਾ ਤੁਹਾਨੂੰ ਹਰ ਚੀਜ਼ ਦਾ ਤੁਹਾਨੂੰ ਮੁਰਗੀ ਤੱਕ ਦਾ ਮੁਆਵਜ਼ਾ ਦਿੱਤਾ ਜਾਊਗਾ ਅੱਜ ਕਿਸੇ ਇਲਾਕੇ ਦੇ ਬੰਦੇ ਵਿੱਚ ਕਿਸੇ ਕਿਸਾਨ ਨੂੰ ਜੇ ਦੀ ਫਸਲ ਦਾ ਨੁਕਸਾਨ ਹੋਇਆ ਉਹਨੂੰ ਕਿਸੇ ਨੂੰ ਮੁਆਵਜ਼ਾ ਨਹੀਂ ਮਿਲਿਆ ਕਿਸੇ ਦਾ ਘਰ ਦਾ ਨੁਕਸਾਨ ਹੋਇਆ ਕਿਸੇ ਦਾ ਦੁਕਾਨ ਤੇ ਸ਼ੋਰੂਮ ਦੇ ਸਮਾਨ ਦਾ ਨੁਕਸਾਨ ਹੋਇਆ ਕਿਸੇ ਦੇ ਵਹੀਕਲ ਦਾ ਨੁਕਸਾਨ ਹੋਇਆ ਕਿਸੇ ਨੂੰ ਵੀ ਪੰਜਾਬ ਦੇ ਵਿੱਚ ਜਾਂ ਸਾਡੇ ਹਲਕਾ ਫਤੇਗੜ ਸਾਹਿਬ ਦੇ ਵਿੱਚ ਮੁਆਵਜ਼ਾ ਨਹੀਂ ਮਿਲਿਆ ਸੋ ਅਸੀਂ ਸਰਕਾਰ ਤੋਂ ਜਿੱਥੇ ਇਹ ਮੰਗ ਕਰਦੇ ਆਂ ਵੀ ਜਿਹੜੀ ਤੁਸੀਂ ਹਾਰੇ ਤੱਕ ਸਾਡੇ ਨੂੰ ਇੱਥੇ ਇਲਾਕੇ ਦੇ ਲੋਕਾਂ ਨੂੰ ਮਾਅਬ ਨਹੀਂ ਦਿੱਤਾ ਉੱਥੇ ਅਸੀਂ ਸਿੱਧੇ ਤੌਰ ਤੇ ਪ੍ਰਸ਼ਾਸਨ ਜੇ ਕੱਲ ਨੂੰ ਕੋਈ ਨੁਕਸਾਨ ਹੁੰਦਾ ਤਾਂ ਅਸੀਂ ਇਹਨਾਂ ਨੂੰ ਜ਼ਿੰਮੇਵਾਰ ਠਰਉਣੀ ਹੈ ਇਹ ਜ਼ਿੰਮੇਵਾਰ ਹੋਣਗੇ ਔਰ ਸਾਡਾ ਸਾਰੇ ਸੁੱਚੇ ਸਮੁੱਚੇ ਲੋਕਾਂ ਦਾ ਇਹ ਸਰਕਾਰ ਤੇ ਦੋਸ਼ ਔਰ ਗਿਲਾ ਗਲ ਕੀਤੀ ਜਾਵੇ ਜੇਕਰ ਹੜ੍ਹ ਦੀ ਸਥਿਤੀ ਦੁਬਾਰਾ ਬਣ ਗਈ ਅਜਿਹੇ ਹਾਲਾਤ ਹੋਗੇ ਤੇ ਖੁੱਡੇ ਵੱਲੋਂ ਕੀ ਯਤਨ ਰਹੇਗਾ ਦੇਖੋ ਅਸੀਂ ਤਾਂ ਬਚਾਅ ਦੇ ਕਾਰਜ ਕਰ ਸਕਦੇ ਹਾਂ ਇਲਾਕੇ ਦੀਆਂ ਸੰਗਤਾਂ ਲਈ ਜਿੰਨੇ ਕੁੱਝ ਵੀ ਇਲਾਕੇ ਦੇ ਲੋਕ ਸੰਗਤਾਂ ਸਾਡੀ ਅਸੀਂ ਤਾਂ ਉਹਨਾਂ ਦੀ ਬਚਾਅ ਦੇ ਕਾਰਜ ਕਰ ਸਕਦੇ ਹਾਂ ਪਰ ਵੱਡੇ ਪੱਧਰ ਤੇ ਜਿਹੜੇ ਪ੍ਰੋਜੈਕਟ ਨੇ ਜੇ ਡਰੇਨਸ ਦਾ ਕੋਈ ਪ੍ਰਬੰਧ ਕਰਨਾ ਪਾਣੀ ਦਾ ਨਿਕਾਸੀ ਦਾ ਕੋਈ ਪ੍ਰਬੰਧ ਕਰਨਾ ਉਹ ਸਰਕਾਰਾਂ ਨੇ ਕਰਨਾ ਹੁੰਦਾ ਪਰ ਸਰਕਾਰ ਨੇ ਤੇ ਇੱਥੇ ਏਡੇ ਏਡੇ ਅਫਸਰ ਆਈਐਸ ਅਫਸਰ ਜਿਹੜੇ ਇੱਥੇ ਲੱਗੇ ਹੋਏ ਨੇ ਜ਼ਿਲ੍ਹੇ ਦੇ ਵਿੱਚ ਜਾਂ ਸਰਕਾਰਾਂ ਕੋ ਕਿੱਦਾਂ ਵੱਡਾ ਪ੍ਰਬੰਧ ਢਾਂਚਾ ਬਾਅਦ ਚ ਕਿਸ਼ਤੀਆਂ ਲੈ ਕੇ ਬਾਅਦ ਚ ਕਲੈਕਟਰਾਂ ਟਰਾਲੀਆਂ ਨਾਲ ਲੁੱਪਾਂ ਨੂੰ ਕੱਢਣ ਦਾ ਕੋਈ ਫਾਇਦਾ ਨਹੀਂ ਅੱਜ 1 ਸਾਲ ਪਹਿਲਾਂ 1 ਸਾਲ ਦੇ ਵਿੱਚ ਵਿੱਚ ਕੰਮ ਕਰਨ ਦੀ ਲੋੜ ਸੀਗੀ ਕੰਮ ਇਹ ਜਿਹੜੇ ਦੇਖ ਕੇ ਸਾਨੂੰ ਜਿੱਥੇ ਵੀ ਪਾਣੀ ਦੀ ਨਿਕਾਸੀ ਹੋ ਸਕਦੀ ਹੈ ਜਿੱਥੇ ਕਿਹਨਾ ਕਾਰਨਾਂ ਕਰਕੇ ਖੜਾ ਦੀ ਸਥਿਤੀ ਬਣੀ ਉਦੇ ਉੱਤੇ ਜਿਹੜਾ ਵੱਡੇ ਪੱਧਰ ਤੇ ਕੰਮ ਕਰਨ ਦੀ ਲੋੜ ਸੀਗੀ ਪਰ 1 ਸਾਲ ਦੇ ਵਿੱਚ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਕੋਈ ਕੰਮ ਨਹੀਂ ਹੋਇਆ